ਆਪਾਂ ਜੇ ਸਿੱਧੂ ਮੂਸੇ ਵਾਲੇ ਦੀ ਗੱਲ ਕਰੀਏ ਤਾਂ ਉਹਨੇ ਕਿੰਨੇ ਬੰਦਿਆਂ ਦਾ ਨਾਂ, ਪਰ ਉਹਨੂੰ ਵੀ ਨਹੀਂ ਪਤਾ ਸੀ ਵੀ ਮੇਰੇ ਨਾਂ ਲੈਣ ਨਾਲ ਇਹ ਬੰਦੇ ਰੋਟੀ 'ਚ ਪੈ ਜਾਣਗੇ, ਪਤਾ ਤਾਂ ਉਹਨੂੰ ਵੀ ਨਹੀਂ ਸੀਗਾ।
ਹੂੰ ਤਾਂ
ਪਰ ਫਿਰ ਵੀ ਉਹਨੇ ਜਦੋਂ ਲਿਆ ਜਾਂ ਜਾਂ ਉਹਨੂੰ ਚੰਗਾ ਲੱਗਦਾ, ਪਤਾ ਨਹੀਂ ਬੰਦੇ ਦੇ ਆਪਣੇ ਮਨ ਦੀ ਗੱਲ ਆ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਵੀ ਬੰਦਾ ਕਿਸੇ ਦਾ ਨਾਂ ਲੈ ਦੇਵੇ ਤਾਂ ਉਹਦੀ ਦੁਬਾਰੇ ਰੋਟੀ ਚੱਲਣ ਲੱਗ ਪਵੇ। ਯਾਰ ਮੈਂ ਤਾਂ ਦੇਖਿਆ ਨਹੀਂ ਇਹ ਚੀਜ਼ਾਂ ਹੁੰਦੀਆਂ, ਮੈਨੂੰ ਤਾਂ ਲੱਗਾ ਨਹੀਂ ਹੋਰ ਕਿਸੇ ਦੇ ਵਿੱਚ ਇਹ ਚੀਜ਼ਾਂ ਹੈਗੀਆਂ।
ਹਾਂ, ਬਹੁਤ ਵੱਡੀ ਗੱਲ ਆ।
ਜਾਂ ਬਾਕੀ ਕਈ ਕਿਸੇ ਦੇ ਬੋਲਾਂ 'ਚ ਹੀ ਬਰਕਤ ਹੁੰਦੀ, ਇਹ ਵੀ ਕਹਿ ਸਕਦੇ ਹਾਂ ਵੀ ਕਿਸੇ ਨੇ ਕੁਛ ਕਹਿ ਤਾ, ਰੱਬ ਨੇ ਸੁਣ ਲਈ ਤਾਂ ਉਹਦੇ ਜ਼ਰੀਏ ਸਾਰਾ ਕੁਛ ਹੋ ਗਿਆ।
ਹੂੰ ਸੁਨਿਧੀ ਚੌਹਾਨ, ਅਨੁਰਾਧਾ ਪੌਂਡਵਾਲ, ਇਹ ਵੱਡੇ ਨਾਂ ਨੇ ਬਾਲੀਵੁੱਡ ਦੇ।
ਜੀ ਜੀ
ਤੇ ਇਸ ਤੋਂ ਪਹਿਲਾਂ ਮੈਂ ਨਹੀਂ ਸੀ ਸੁਣਿਆ ਵੀ ਕਿਸੇ ਕਲਾਕਾਰ ਨੇ ਉਹਨਾਂ ਦੇ ਨਾਲ, ਹੋ ਸਕਦਾ ਹੋਵੇ ਪਰ ਮੈਂ ਨਹੀਂ ਸੀ ਸੁਣਿਆ, ਨਿੱਜੀ ਤੌਰ ਤੇ ਦੱਸਦਾ ਵੀ ਤੁਹਾਡਾ ਸੰਪਰਕ ਉਹਨਾਂ ਨਾਲ ਕਿਵੇਂ ਹੋਇਆ? ਉਸ ਲੈਵਲ ਦੇ ਕਲਾਕਾਰਾਂ ਦੇ ਨਾਲ ਬਹੁਤ ਵੱਡਾ ਰੁਤਬਾ ਰੱਖਦੇ ਨੇ, ਤੇ ਇਹ ਕਿਵੇਂ ਮੇਲ ਹੋਇਆ ਉਹਨਾਂ ਨਾਲ?
ਬਿਲਕੁਲ ਜੀ। ਅਸੀਂ ਜਦੋਂ ਪਹਿਲੀ ਹਰਭੇਜ ਟੇਪ, ਦੂਜੀ ਦਿਲ ਦੀ ਰਾਣੀ ਮੈਂ ਜਦੋਂ ਕੀਤੀ ਨਾ, ਉਹ ਗਾਣਾ ਡਿਊਟ ਸੀ, ਪਹਿਲਾਂ ਤਾਂ ਸੋਲੋ ਸੀਗਾ ਤੇ ਸੋਲੋ ਸੀਗਾ ਮੇਰੇ ਅਕੋਰਡਿੰਗ, ਮੇਲ ਸਿੰਗਰ ਦੇ ਅਕੋਰਡਿੰਗ ਉਹ ਸਕੇਲ ਸੀਗਾ।
ਜੀ। ਹੂੰ
ਮੇਰਾ ਖਿਆਲ ਪਹਿਲਾ ਕਾਲਾ ਪਹਿਲੇ ਤੋਂ ਹਾਫ ਨੋਟ ਥੱਲੇ ਸੀਗਾ ਉਹ।
ਕਿਹੜਾ ਗਾਣਾ ਸੀ?
ਦਿਲ ਦੀ ਰਾਣੀ।
ਅਹ, ਕੀ ਸੀ ਪੂਰਾ?
ਗਿਲੇ ਸ਼ਿਕਵੇ ਸਭ ਭੁੱਲ ਜਾਈਏ, ਆ ਕਰ ਵਾਦਾ ਨੀ, ਤੂੰ ਮੇਰੇ ਦਿਲ ਦੀ ਰਾਣੀ ਬਣ ਜਾ, ਮੈਂ ਤੇਰਾ ਰਾਜਾ ਨੀ।
ਹੂੰ
ਤੂੰ ਮੇਰੇ ਦਿਲ ਦੀ ਰਾਣੀ ਬਣ ਜਾ, ਮੈਂ ਤੇਰਾ ਰਾਜਾ ਨੀ।
ਹੂੰ
ਇਹ ਮੇਰੇ ਅਕੋਰਡਿੰਗ ਸਕੇਲ ਸੀਗਾ, ਪਰ ਬਾਅਦ ਵਿੱਚ ਕਿਸੇ ਕੁੜੀ ਤੋਂ ਗਾਣੇ, ਮੈਂ ਸੁਦੇਸ਼ ਕੁਮਾਰੀ ਜੀ ਨਾਲ ਵੀ ਕਾਫੀ ਰਿਹਰਸਲ ਕਰਦਾ ਰਿਹਾ, ਉਹਨਾਂ ਦਾ ਕੁਛ ਉਦੋਂ ਰਿਲੀਜ਼ ਨਹੀਂ ਹੋਇਆ ਸੀਗਾ, ਪਰ ਉਹ ਕਰਨ ਭਾਜੀ ਸਕੇਲ ਥੋੜ੍ਹਾ ਥੱਲੇ ਕਰ ਲਓ ਨੋਟ ਹੈ ਨਾ।
ਹਾਂ ਹੂੰ
ਮੈਂ ਕਿਹਾ ਹੁਣ ਭੈਣ ਜੀ ਇਹ ਤਾਂ ਬਣ ਗਿਆ ਵੀ ਇਹ ਤਾਂ ਉਦੋਂ ਇੰਨੀ ਹੈ ਨਹੀਂ ਸੀ, ਸਿਸਟਮ ਹੈ ਨਹੀਂ ਸੀ ਵੀ ਗਾਣੇ ਨੂੰ ਇੱਧਰ ਉੱਧਰ ਕਰ ਸਕੀਏ, ਪਰ ਫਿਰ ਉਹ ਰੰਜਨਾ ਜੀ ਨੇ ਗਾਇਆ ਸੀਗਾ।
ਰੰਜਨਾ ਜੋ ਆਪਣੇ ਡੀਡੀ ਪੰਜਾਬੀ ਤੇ ਆਉਂਦੇ ਹੁੰਦੇ ਸੀ
ਜੀ ਬਿਲਕੁਲ, ਉਹਨਾਂ ਨੇ ਗਾਇਆ ਸੀ। ਉਹ ਉਹਨਾਂ ਉਹਨਾਂ ਮੈਨੂੰ ਲੱਗਦਾ ਹੋਰ ਕੋਈ ਗਾ ਹੀ ਨਹੀਂ ਸਕਦਾ ਸੀ ਉਹਨਾਂ, ਜਿੱਦਾਂ ਕਹਿ ਲਓ ਕਿ ਉਹਨਾਂ ਨੇ ਗਾਇਆ, ਉਹਨਾਂ ਦੀ ਵੋਇਸ ਬਹੁਤ ਸ਼ਾਰਪ ਸੀਗੀ, ਵਧੀਆ ਉਹਨਾਂ ਨੇ ਗਾਇਆ ਔਰ ਬਹੁਤ ਵਧੀਆ ਚੱਲਿਆ ਗੀਤ ਉਹ ਮੇਰਾ।
ਜੀ। ਹੂੰ
ਫਿਰ ਅਗਲੀ ਟੇਪ ਫੇਰ ਸੀ ਵੀ ਸਾਡਾ ਡਿਊਟ ਚੱਲ ਗਿਆ, ਵਹੁਟੀ ਉਹ ਲੈਣੀ ਵੀ ਗਾਣਾ ਮੇਰਾ ਚੱਲ ਗਿਆ ਸੀ।
ਹਾਂ, ਇਹ ਵੀ ਤੁਹਾਡਾ ਸੀ ਲੈ।
ਹਾਂ ਬਈ, ਤੇ ਫਿਰ ਸੀਗਾ ਵੀ ਯਾਰ ਅਗਲਾ ਫਿਰ, ਕਿਉਂਕਿ ਉਦੋਂ ਐਕਸਪੈਰੀਮੈਂਟ ਨਹੀਂ ਕਰ ਕਰਦੇ ਸੀਗੇ, ਕੰਪਨੀਆਂ ਦੀ ਵੀ ਇਹ ਥਿਊਰੀ ਸੀ ਵੀ ਬੰਦਾ ਐਸ ਸਟਾਈਲ 'ਚ ਚੱਲੇ, ਇਹਨੂੰ ਮੂਹਰੇ ਰੱਖਿਆ ਜਾਵੇ।
ਹਾਂ ਜੀ।
ਅਤੇ ਅਸੀਂ ਅਗਲੀ ਟੇਪ ਇੱਕ ਪਲ ਕੀਤੀ ਮੈਂ।
ਹੂੰ।